ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਤੇ ਰਾਤ ਜਿਹੜਾ ਮੀਂਹ ਦਾ ਮੌਸਮ ਸੀਗਾ, ਕਾਫੀ ਜਗ੍ਹਾ ਤੇ, ਜਿੱਦਾਂ ਇੱਧਰ ਸਾਡੇ ਏਰੀਏ ਦੇ ਵਿੱਚ, ਸ਼ੇਰਪੁਰ ਦੇ ਏਰੀਏ ਦੇ ਵਿੱਚ ਕਾਫੀ ਤੇਜ਼ ਹਵਾ ਆਈ ਤੇ ਉਹਦੇ ਨਾਲ ਕਾਫੀ ਜੀਰੀਆਂ ਡਿੱਗ ਪਈਆਂ। ਜੇ ਆਪਾਂ ਇੱਧਰ ਦੇਖੀਏ ਤਾਂ ਡਿੱਗਣ ਨਾਲ ਜੀਰੀਆਂ ਦਾ ਦੇਖੋ ਕਾਫੀ ਨੁਕਸਾਨ ਹੋ ਗਿਆ ਤੇ ਇਹਨਾਂ ਨੂੰ ਵੱਢਣ ਦੇ ਵਿੱਚ ਵੀ ਪ੍ਰੋਬਲਮ ਆਊ, ਝਾੜ ਤਾਂ ਘਟਣਾ ਹੀ ਘਟਣਾ। ਇੱਧਰ ਦੇਖੋ, ਮੀਂਹ ਨਾਲ ਕਾਫੀ ਨੁਕਸਾਨ ਹੋ ਗਿਆ ਰਾਤ, ਕਾਫੀ ਜੀਰੀਆਂ ਡਿੱਗ ਪਈਆਂ ਤੇ ਡਿੱਗੀਆਂ ਹੋਈਆਂ ਜੀਰੀਆਂ ਦਾ ਝਾੜ ਘਟਣਾ ਹੀ ਘਟਣਾ, ਕਿਉਂਕਿ ਕੁਛ ਤਾਂ ਵੱਢਣ ਵੇਲੇ ਨੁਕਸਾਨ ਹੋ ਜਾਂਦਾ ਤੇ ਕੁਛ ਇਹਨਾਂ ਨੂੰ ਹੁਣ ਹਵਾ ਨਹੀਂ ਲੱਗਣੀ, ਦਾਣੇ ਪੱਕਣ 'ਚ ਵੀ ਦਿੱਕਤ ਆਉਣੀ ਆ। ਦੇਖੋ ਤੁਸੀਂ, ਇਹ ਜਿਹੜਾ ਹੁਣ ਤਿੰਨ ਚਾਰ ਦਿਨ ਮੀਂਹ ਰੱਖੇ ਦੱਸਿਆ ਵਿਆ, ਇਹ ਤੋਂ ਪਰਮਾਤਮਾ ਬਚਾ ਕੇ ਰੱਖੇ ਤੇ ਆਪਾਂ ਅਰਦਾਸ ਕਰਦੇ ਹਾਂ ਵੀ ਹੁਣ ਇਸ ਟਾਈਮ ਸਾਰੇ ਜ਼ਿਮੀਂਦਾਰਾਂ ਦੀ ਫਸਲ ਪੱਕੀ ਹੋਈ ਆ ਤੇ ਪਰਮਾਤਮਾ ਮਿਹਰ ਕਰੇ ਤਾਂ ਇਹ ਇੱਕ ਮਹੀਨੇ ਦਾ ਟਾਈਮ ਦੇ ਦੇ, ਕਣਕ ਵੀ ਬੀਜੀ ਜਾਣੀ ਆ ਤੇ ਜੀਰੀਆਂ ਵੀ ਵੱਢੀਆਂ ਜਾਣੀਆਂ ਨੇ, ਸਾਰਾ ਕੰਮ ਸਮੇਟਿਆ ਜਾਊਗਾ। ਤੇ ਆਪਾਂ ਫਾਰਮ ਦੀ ਜਿਹੜੀ ਮਿਸਤਰੀ ਆਪਣਾ ਆਉਣਾ ਸੀ ਚਾਰ ਤਰੀਕ ਨੂੰ, ਉਹਨੇ ਅੱਜ ਆਉਣਾ ਸੀ। ਅੱਜ ਵੀ ਮੀਂਹ ਪੈ ਕੇ ਮੀਂਹ ਪੈਣ ਦੇ ਕਾਰਨ ਮਿਸਤਰੀ ਲੇਟ ਹੋ ਗਿਆ। ਤੇ ਆਜੋ ਆਪਾਂ ਇੱਟ ਉੱਟ ਮੰਗਵਾ ਲਈ ਤੇ ਬਾਕੀ ਆਪਣੀ ਸਾਰੀ ਤਿਆਰੀ ਆ। ਤੇ ਆਜੋ ਦੇਖਦੇ ਆ। ਆ ਦੇਖੋ, ਇੱਧਰ ਇੱਟ ਆਪਣੀ ਆ ਗਈ ਤੇ ਮਿਸਤਰੀ ਹੁਣ ਸਵੇਰੇ ਆਊਗਾ ਜੇ ਮੌਸਮ ਵਧੀਆ ਰਿਹਾ ਤਾਂ। ਆਪਾਂ ਜਦੋਂ ਵੀ ਮਿਸਤਰੀ ਨੇ ਆਉਣਾ ਹੁੰਦਾ ਉਦੋਂ ਮੀਂਹ ਪੈ ਜਾਂਦਾ, ਇਸ ਕਰਕੇ ਦੋ ਮਹੀਨੇ ਕੰਮ ਲੇਟ ਹੋ ਗਿਆ। ਆ ਦੇਖੋ, ਇੱਧਰ ਨਿਉਂ ਪੱਟੀ ਪਈ ਆ, ਇੱਟ ਆ ਗਈ। ਤੇ ਆ ਜਾਓ ਹੁਣ ਆਪਾਂ ਅੰਦਰ ਫਾਰਮ ਚੱਲ ਕੇ ਚਿਕਸ ਬਾਰੇ ਕਰਦੇ ਹਾਂ ਗੱਲਬਾਤ। ਆਪਾਂ ਨੂੰ ਜਿਹੜੀ ਕਿਡਨੀ ਦੀ ਚਿਕਸ ਦੀ ਪ੍ਰੋਬਲਮ ਆਈ ਸੀ, ਉਹਦੇ ਵਾਸਤੇ ਆਪਾਂ ਮੈਡੀਸਨ ਵਰਤੀ ਆ। ਆਜੋ ਅੰਦਰ ਜਾ ਕੇ ਕਰਦੇ ਹਾਂ ਗੱਲਬਾਤ। ਤੇ ਅੱਜ ਆਪਣੇ ਫਾਰਮ ਦਾ ਉੱਨੀਵਾਂ ਦਿਨ ਆ ਤੇ ਇਹਦੇ ਵਾਸਤੇ ਜਿਹੜੀ ਆਪਣੀ ਕੱਲ੍ਹ ਪ੍ਰੋਬਲਮ ਆ ਗਈ ਸੀ ਕਿਡਨੀ ਦੀ, ਤਾਂ ਉਹਦੇ ਵਾਸਤੇ ਆਪਾਂ ਮੈਡੀਸਨ ਲੈ ਆਂਦੀ ਸੀ। ਮੋਰਟੈਲਿਟੀ ਦਾ ਹਜੇ ਤੱਕ ਠੀਕ ਹੈ, ਛੇ ਮੋਰਟੈਲਿਟੀ ਅੱਜ ਸੀ ਤੇ ਪਰ ਬੱਚਾ ਫੀਡ ਘਟਾ ਗਿਆ, ਕਿਉਂਕਿ ਦੋ ਤਿੰਨ ਦਿਨਾਂ ਤੋਂ ਲਗਾਤਾਰ ਪੰਦਰਾਂ ਬੈਗ ਤੋਂ ਵੱਧ ਨਹੀਂ ਰਿਹਾ। ਤੇ ਇਹਦੇ ਵਾਸਤੇ ਹੁਣ ਆਪਾਂ ਇਹਨੂੰ ਫੀਡ ਬਿਲਕੁਲ ਖਾਲੀ ਕਰਕੇ ਭਾਂਡੇ ਥੋੜ੍ਹਾ ਜਿਹਾ ਕੱਟ ਲਵਾ ਕੇ ਪਾਵਾਂਗੇ, ਤਾਂ ਕਿ ਜੋ ਬੱਚਾ ਫੀਡ ਖਾਣ ਲੱਗ ਜੇ ਤੇ ਨਾਲੇ ਮੈਡੀਸਨ ਚੱਲੂਗੀ, ਉਦੋਂ ਨੂੰ ਕਿਡਨੀ ਠੀਕ ਹੋ ਜਾਊਗਾ। ਜੋ ਆਪਾਂ ਦੇਖੀਏ ਵੀ ਕਿਹੜੀ ਮੈਡੀਸਨ ਪਾਉਣੀ ਆ ਆਪਾਂ ਤੇ ਕਿੰਨੀ ਡੋਜ਼ ਪਾਉਣੀ ਆ। ਆਪਾਂ ਲਿਆਂਦੀ ਸੀ, ਜੇ ਕਿਡਨੀ ਦੀ ਪ੍ਰੋਬਲਮ ਆ ਜੇ, ਸਭ ਤੋਂ ਬੈਸਟ ਦਵਾਈ ਨੀਰੀ ਹੋਈ ਆ। ਇਹਦੇ ਨਾਲ ਕਿਡਨੀ ਵੀ ਠੀਕ ਹੋ ਜਾਂਦੀ ਆ ਤੇ ਬੱਚਾ ਫੀਡ ਵੀ ਵਧੀਆ ਖਾਣ ਲੱਗ ਜਾਂਦਾ। ਤੇ ਜੇ ਆਪਾਂ ਗੱਲ ਕਰੀਏ ਜੀ ਡੋਜ਼ ਦੀ, ਤਾਂ ਇੱਕ ਹਜ਼ਾਰ ਬੱਚੇ ਮਗਰ ਸੌ ਐਮ ਐਲ ਪੈਂਦੀ ਆ। ਜਿਵੇਂ ਆਪਣੇ ਬਿਆਲੀ ਸੌ ਬੱਚਾ ਨੀਚੇ ਆ, ਬਿਆਲੀ ਸੌ ਬੱਚਾ ਉੱਪਰ ਆ, ਤਾਂ ਆਪਾਂ ਚਾਰ ਸੌ ਪੱਚੀ ਗ੍ਰਾਮ ਇਹ ਦਵਾਈ ਇਸ ਟੈਂਕੀ ਦੇ ਵਿੱਚ ਪਾਤੀ। ਇਸ ਤਰ੍ਹਾਂ ਉੱਪਰ ਵੀ ਜਿਹੜੀ ਆਪਣੀ ਟੈਂਕੀ ਲੱਗੀ ਵੀ ਆ, ਉੱਥੇ ਢੋਲ ਲੱਗਿਆ ਹੋਇਆ ਦੋ ਸੌ ਲੀਟਰ ਵਾਲਾ, ਉਹਦੇ ਵਿੱਚ ਵੀ ਚਾਰ ਸੌ ਪੱਚੀ ਗ੍ਰਾਮ ਪਾਤੀ। ਤਾਂ ਇਹ ਦਿਨ ਦਿਨ ਦੇ ਪਾਣੀ ਦੇ ਵਿੱਚ ਆਪਾਂ ਇਹ ਦਵਾਈ ਚਲਾਤੀ। ਇਹਦੇ ਨਾਲ ਦੇਖੋ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵੀ ਆਪਾਂ ਨੂੰ ਕੀ ਰਿਜ਼ਲਟ ਮਿਲਦੇ ਨੇ।
ਬਾਕੀ ਹੋਰ ਵੀ ਗੱਲਾਂ, ਜਿਵੇਂ ਆਪਾਂ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਨਾ, ਆਪਾਂ ਬੇਧਿਆਨੇ ਹੋ ਜਾਂਦੇ ਹਾਂ ਜਾਂ ਆਪਾਂ ਸਸਤੀਆਂ ਦਵਾਈਆਂ ਹੋਰ ਲਿਆ ਕੇ ਪਾ ਦਿੰਦੇ ਹਾਂ। ਜਦੋਂ ਨੂੰ ਆਪਾਂ ਉਹਦਾ ਰਿਜ਼ਲਟ ਦੇਖਦੇ ਹਾਂ, ਉਦੋਂ ਨੂੰ ਪ੍ਰੋਬਲਮ ਹੋਰ ਵੱਧ ਜਾਂਦੀ ਆ। ਤਾਂ ਇਹ ਤੋਂ ਵਧੀਆ ਗੱਲ ਕੀ ਆ, ਬੈਸਟ, ਵੀ ਜਦੋਂ ਬੱਚੇ 'ਚ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਪਹਿਲਾਂ ਹੀ ਵਧੀਆ ਦਵਾਈ ਪਾਓ ਜਿਹੜੀ ਆਪਣੇ ਬੱਚੇ ਨੂੰ ਕੰਮ ਕਰੇ, ਤਾਂ ਜੋ ਕਿ ਤੁਹਾਡਾ ਰਿਜ਼ਲਟ ਨਾ ਖਰਾਬ ਹੋਵੇ। ਨਾਲੇ ਤਾਂ ਆਪਣਾ ਖਰਚਾ ਡਬਲ ਹੋ ਜਾਂਦਾ, ਪਹਿਲਾਂ ਆਪਾਂ ਸਸਤੀ ਦਵਾਈ ਪਾ ਦਿੰਦੇ ਹਾਂ, ਫਿਰ ਮਹਿੰਗੀ ਪਾਉਣੀ ਪੈਂਦੀ ਆ, ਨਾਲੇ ਉਦੋਂ ਨੂੰ ਬੱਚੇ 'ਚ ਪ੍ਰੋਬਲਮ ਵੱਧ ਜਾਂਦੀ ਆ। ਜਿਵੇਂ ਆਪਾਂ ਇਹਦੀ ਉਮਰ ਹੁੰਦੀ ਆ ਚਾਲੀ ਦਿਨ ਦੀ, ਤੇ ਚਾਲੀ ਦਿਨਾਂ ਦੇ ਵਿੱਚ ਹੀ ਇਹਨੇ ਆਪਦੀ ਪੂਰੀ ਜ਼ਿੰਦਗੀ ਕੱਟਣੀ ਹੁੰਦੀ ਆ। ਇਹ ਘੰਟਿਆਂ ਦੇ ਹਿਸਾਬ ਨਾਲ ਇਹਨੂੰ ਕੰਟਰੋਲ ਕਰਨਾ ਪੈਂਦਾ। ਆਪਾਂ ਨੂੰ ਕੱਲ੍ਹ ਹੀ ਪਤਾ ਲੱਗਿਆ ਸੀ, ਤਾਂ ਆਪਾਂ ਕੱਲ੍ਹ ਹੀ ਇਹ ਦਵਾਈ ਲਿਆ ਕੇ ਅੱਜ ਸ਼ੁਰੂ ਕਰਤੀ ਸਵੇਰ ਤੋਂ, ਤੇ ਹੁਣ ਇਹਨੂੰ ਤਿੰਨ ਦਿਨ ਪਾਵਾਂਗੇ ਆਪਾਂ। ਤੇ ਆਵਾਜ਼ ਵਾਸਤੇ ਆਪਾਂ ਇਦੋਂ ਬਾਅਦ ਨੀਲੇ ਥੋਥੇ ਦਾ ਕੋਰਸ ਕਰਾਵਾਂਗੇ, ਤਾਂ ਜੋ ਹੋਰ ਪ੍ਰੋਬਲਮਾਂ ਨਾ ਆਉਣ ਬੱਚੇ ਨੂੰ, ਕਿਉਂਕਿ ਮੌਸਮ ਹੁਣ ਥੋੜ੍ਹਾ ਜਿਹਾ ਮੀਂਹ ਪੈਣ ਕਰਕੇ ਠੀਕ ਵੀ ਹੋ ਗਿਆ ਤੇ ਗਰਮੀ ਅੱਜ ਦਿਨ 'ਚ ਇੰਨੀ ਹੈ ਨਹੀਂ ਸੀ। ਤੇ ਬਾਕੀ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।